नहीं।
बना ले।
क्यों भाई जोत, वीडियो थोड़ी बना रहे हैं।
बना ले, बना ले, सब्जियां ले आ रही।
सब्जी वाली आ गई, सब्जी वाली आई।
ए, लेनी है सब्जी? सब्जी वाली आई, सब्जी वाली आई, मोती राम सब्जी वाला।
भैया, ਕੱਟ ਲਾ ਨਿੰਬੂ ਨੂੰ, ਕੱਟੀਏ।
हाँ, 2 मिनट रुक जाओ, ਪਹਿਲਾਂ ਮੈਂ ਫਿਲਹਾਲ ਅਰਬੀਆਂ ਨਾ ਕੱਟ ਕੇ ਇਹਨਾਂ ਨੂੰ ਨਿਚੋੜਨੀਆਂ ਰੱਖਦਾਂ। ਅਰਬੀਆਂ ਜ਼ਰੂਰੀ ਹੈ। ਜੋਤ, ਮੈਗੀ ਖਾ ਕੇ ਨਾ, ਯੋ ਕੰਮ ਹੈ ਤੇਰਾ, ਬਾਹਰ ਬਾਲਟੀ ਕੇ ਵਿੱਚ ਗੇਰ ਕੇ ਇਹਨਾਂ ਨੂੰ ਸਮਾਰ ਕੇ ਧੋ ਕੇ ਇਸੀ ਟੋਕਰੀ ਮੈਂ ਕੱਢ ਲਈ ਯੋ।
किस तरह मुंह चला रही है तो बकरी की तरह।
ਇਹਨਾਂ ਨੂੰ ਵੀ ਧੋਣਾ ਪੈਣਾ ਪਹਿਲਾਂ।
और मम्मी क्या कह रही है?
ਕਿਉਂਕਿ ਉਹ ਬਾਅਦ ਮਾ ਤਾਂ ਧੋਏ ਨਹੀਂ ਜਾਣੇ, ਪਹਿਲਾਂ ਧੋ ਕੇ ਇਹਨਾਂ ਨੂੰ ਗੇਰ ਆਵਾਂ ਮੈਂ।
जोत, रूप आ गई, रूप आ गई।
ਮੈਨੂੰ ਨਹੀਂ ਪਤਾ।
जा बुला के ल्या।
चाय कहाँ है मेरी?
मैं पी ली।
ਤੇਰੀ ਚਾਹ ਕੇ ਲੈਪਟਾਪ ਕਰਨੀ ਹੈ ਪਾਪਾ ਦੀ, ਉਹ ਪਿੱਛੇ ਪਈ ਹੈ। तो फिलहाल ये नींबू धोए हुए हैं और इधर अंदर अब बंद कर।
अंदर बैठ जाएगी।
तो लो जी, इधर भवजोत के पापा लगे हुए हैं मखियाल की मक्खियां का कांड करना, क्योंकि छत्ता तोड़न लगे हुए हैं। ओ, बंद कर ली लिफाफे मां। तार दे, तार दे। एक उड़ गई, एक उड़ गई। उतर गया सारा? को ਹੋਰ ਵੀ ਹੈ, ਹੋਰ ਵੀ ਹੈ? ਡਬਲ ਕਰਾਂ, ਡਬਲ?
ਨਾ ਵਿੱਚ।
देखो मैं क्या कर
ਇਹਨੂੰ ਡਬਲ ਕਰ ਲਓ ਲਿਫਾਫੇ ਨੂੰ। ਲਓ, ਇਹ ਦੇਖੋ ਮਧੂਮੱਖੀਆਂ ਵਿੱਚ। ਆਹ ਗੰਦੀਆਂ ਗੰਦੀਆਂ, ਨਾ ਮੇਰੇ ਨੇੜੇ ਨਾ ਲਿਆਓ। ਲੈ ਇੱਕ ਡਬਲ ਲਿਫਾਫਾ ਲਿਆਵਾਂ, ਲਿਫਾਫਾ ਡਬਲ। ਡਬਲ ਲਿਫਾਫਾ ਕਰ ਲਓ, ਫਿਰ ਬਾਹਰ ਡੰਗ ਨਹੀਂ ਮਾਰਨੇ ਗੀਆਂ। ਲੋ ਜੀ, ਮਧੂਮੱਖੀਆਂ ਦਾ ਛੱਤਾ ਲੱਗਿਆ ਵਾ ਤਾ, ਲਿਫਾਫੇ ਗੈਲ ਤਾਰਤਿਆ ਭਵਜੋਤ ਕੇ ਪਾਪਾ ਨੇ। ਸਪਾਈਡਰਮੈਨ ਹੈ, ਸੁਪਰਮੈਨ। ਕਿਤਨੇ ਹੀਰੋ ਹੈ ਨਾ ਤੁਸੀਂ, ਹੈ ਨਾ? ਇਨਾਮ ਮਿਲਣਾ ਚਾਹੀਦਾ। ਦੇਖੋ, ਭਰਿੰਡਾਂ ਦੇ ਛੱਤੇ ਨੂੰ ਹੱਥ ਗੈਲ ਤਾਰ ਦਿਆ ਬੰਦੇ ਨੇ ਲਿਫਾਫਾ ਪਾ ਕੇ।
ਚੱਲ ਵੀ, ਬਣ ਗਈ ਬਾਤ।
<laughs> अब इनको खाएंगे।
ਲੈ, ਇੱਕ ਹੋਰ ਹੈਗਾ उसके ਅੰਦਰ।
ਹੋਰ ਵੀ ਹੈ? ਫਿਰ ਇੱਕ ਲਿਫਾਫਾ ਹੋਰ ਲਿਆਵਾਂ, ਵਿੱਚੇ ਗੇਰ ਦਿਓ। ਨਹੀਂ, ਉਹੀ ਵੱਧ ਜਾਣਾ, ਹੋਰ ਲੱਗ ਜਾਣੀ ਆ। ਲੋ ਜੀ, ਨਿੰਬੂ ਦਾ ਅਚਾਰ ਪਾਣਾ ਅੱਜ ਆਪਾਂ ਨੇ। ਨਿੰਬੂ ਕੱਟਣੇ ਆ ਹੁਣ। ਫਿਲਹਾਲ ਉਰੇ ਕੱਟਾਂਗੇ ਆਪਾਂ ਬੈਠ ਕੇ, ਕਿਉਂਕਿ ਉਰੇ ਪੱਖਾ ਚੱਲ ਰਿਹਾ ਨਾ, ਅੰਦਰ ਠੰਡਾ ਆ। क्या कह रही है? ਉਹ ਵੀ ਤਾਰ ਦਿਆ। ਹਾਂ, ਇਹਨੂੰ ਤਾਂ ਜਦ ਕੂੜੇ ਮੈਂ ਹੀ ਗੇਰ ਦੇ ਡਸਟਬਿਨ में, ਉਹ ਗੇਰ ਡਸਟਬਿਨ में।
पापा, यो क्या पाया हुआ इसके अंदर?
देखा, इधर दिखा। ये तोड़ दिया छत्ता भी, अंडे उंडे ना हो।
नहीं, यो क्या बनाया भाई इन्होंने?
पता नहीं क्या।
लग रहा है यो।
फिलहाल भवजोत के पापा ने हाथ गैल लिफाफा, ਭਰਿੰਡਾਂ ਦਾ ਛੱਤਾ ਲੱਗ ਰਿਹਾ ਥਾ ਸਟੋਰ ਕੇ ਵਿੱਚ, ਸਟੋਰ ਕਾ ਆਪਾਂ ਬੰਦ ਕਰ ਦਿੰਨੇ ਆ ਹੁਣ। ਬਹੁਤ ਸਮਾਨ ਪਿਆ ਉਰੇ ਵੀ।
मम्मी प्रिंट कर रही।
क्या?
ਜਾ ਵੀ ਉਹ ਕਰਾਂ।
ओ भाई, तो है यो।
ਲੋ ਜੀ, ਛੱਤਾ ਆ ਜਾਓ ਅੰਦਰ ਜੀ। ਅੱਛਾ, ਉਹ ਕਰ ਰਹੇ ਆ, ਠੀਕ ਆ। ਅੱਜ ਨਾ ਮੱਕੀ ਕੇ ਦਾਣੇ ਭਿੱਜ ਗਏ ਤੇ ਸਾਰੇ, ਮੈਂ ਫਿਰ ਦੁਬਾਰਾ ਨਾ ਇਸੇ ਭਾਂਡੇ ਜੇ ਮਾ ਪਾ ਕੇ ਦੁਬਾਰਾ ਸੁਕਾਏ, ਪਤਾ ਹੀ ਨਹੀਂ ਲੱਗਿਆ, ਮੀਂਹ ਕੇ ਵਿੱਚ ਬਾਹਰ ਪਏ ਰਹਿ ਗਏ। क्या वो तेरे ब्रेक खराब हो रहे क्या?
ब्रेक
ਅੱਛਾ, ਲੋ ਜੀ, ਸਾਈਕਲ ਠੀਕ ਕਰਾਉਣ ਲੱਗੀ ਵੀ ਆ ਭਵਜੋਤ ਆਪਣਾ। ਕਹਿੰਦੀ ਬ੍ਰੇਕ ਢਿੱਲੇ ਹੋ ਗਏ, ਪਤਾ ਨਹੀਂ, ਉਹ ਟਾਈਟ ਕਰਾ ਰਹੀ ਹੈ। ਉਹਦੇ ਵਿੱਚ ਮੱਖੀ, ਸੌਰੀ, ਭਰਿੰਡਾਂ ਪੈਕ ਕਰਕੇ ਰੱਖ ਲੀਆਂ ਭਵਜੋਤ ਕੇ ਪਾਪਾ ਨੇ। ਇਹ ਥੀਆਂ, ਇਹ ਥੀ ਭਰਿੰਡ ਪੈਕ ਕਰਕੇ ਰੱਖ ਲੀਆਂ। ਇਹ ਬਾਹਰ ਸਿੱਟ ਕੇ ਆਇਓ ਹੋਣਾ ਇਹਨਾਂ ਨੂੰ। ਹਾਏ, ਗਰਮੀ ਕਿੰਨੀ ਹੋ ਰਹੀ ਦੁੱਗਣੀ। ਚਲੋ, ਨਿੰਬੂ ਕੱਟਾਂਗੇ ਆਪਾਂ ਪਹਿਲਾਂ, ਫਿਲਹਾਲ ਦੇਖਦੇ ਹਾਂ ਨਿੰਬੂ ਦਾ ਅਚਾਰ ਕੈਸੇ ਬਣਾਏ। ਲੋ ਜੀ, ਇਹ ਪਰਾਂਤ ਪਈ ਤੀ, ਮੈਂ ਆਟਾ ਗੁੰਨਿਆ ਤਾਂ ਵੈਸੇ ਇਹਦੇ ਵਿੱਚ, ਪਰਾਂਤ ਮੈਂ ਧੋਈ ਨਹੀਂ ਹੈਗੀ, ਜੇ ਧੋਂਦੀ ਗਿੱਲੀ ਹੋ ਜਾਂਦੀ। ਫਿਲਹਾਲ ਆਪਾਂ ਇਹਦੇ ਵਿੱਚ ਹੀ ਨਿੰਬੂ ਕੱਟ ਦਿੰਨੇ ਆ ਔਰ ਕੱਟਦੇ ਆ ਜੀ ਨਿੰਬੂ। ਫਿਰ ਆਪਾਂ ਫਿਲਹਾਲ ਵਿੱਚ ਸ਼ੁਰੂ ਕਰਦੇ ਆ ਕੰਮ ਆਪਣਾ ਅਚਾਰ ਦਾ। ਮੇਰੇ ਅੰਦਰ ਨਲਕਾ ਵੱਟ ਦੇਗੀ।
देखो फ्रेंड्स, इधर लड़ाई चल रही थी रूप और मेरी।
ਔਰ ਦੁਖੀ ਕਰ ਦਿਆ ਲੈ, ਦੁਬਾਰਾ ਤੈਨੂੰ ਕਿੱਥੇ ਦਿਖਾਵਾਂ ਮੈਂ?
हाँ, जब तो हाक मारते, अब तो आई नहीं। तो फ्रेंड्स, ਅੱਧੇ ਤੇ ਜ਼ਿਆਦਾ ਨੀਂਬੂ ਕੱਟ ਦੇ ਮੰਮਾ ਨੇ।
अलग ही लड़े करते तो मैं काट रही हूँ जी नींबू, रूपेंजल पा रही है लड़ाइयाँ। तो लो जी, अब
तो फ्रेंड्स, आप सोच रहे होंगे ये क्या है। फ्रेंड्स, ये हमारे यहाँ की एक जड़ी बूटी है।
हाँ, जड़ी बूटी है, क्योंकि ना ये आटे वाली परात थी, ਜੇ ਮੈਂ ਧੋਂਦੀ ਨਾ ਫਿਰ ਗਿੱਲੀ ਹੋ ਜਾਣੀ ਥੀ, ਇਸ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਵਿੱਚੇ ਕੱਟ ਦਿੰਨੇ ਆ ਇਦਾਂ ਹੀ।
हाँ जी फ्रेंड, और टेस्टी बन जाएगा, अन्न लग जाएगा इसके अंदर।
आटा वैसे भी तो खाते ही हैं।
फ्रेंड्स, मुझे ना इनकी खुशबू बहुत अच्छी लगती है और मुझे कच्चे खाने बहुत अच्छे लगते हैं।
नींबू।
तालियां बजाओ मेरे वास्ते।
और ये मुझे अच्छा लगता है ना।
ये भी खा ली।
है नींबू
खा के दिखा, खा के दिखा, दिखाई खा के।
पूरा।
हाँ, देख, पहले ही ਅੱਖਾਂ ਸੀ ਮਾਰ ਰਹੀ, ਉੱਪਰ ਨੂੰ ਪਾਣੀ ਪੀ ਰਹੀ।
बेकार।
बेकार, फिर खा क्यों रही है?
अच्छा लगा बहुत।
गगन अंकल की दुकान पे पता क्या था? गुलाब जल 2 रुपए की पुड़ी में। जय जय नींबू पानी की पुड़ी है बाबा जी। ए भूप ही। तो फिर रूप चलता हूँ, ਛੱਡ ਗਾਉਂ। ਫਰੈਂਡ ਦੇਖੋ ਜੀ, ਇਹ ਵੱਜ ਗਏ ਕਹਿੰਦੇ 5, ਹੋ ਰਹੇ ਹੋ ਕਿੰਨੇ ਕੀ ਨਿਕਲੀ ਵੀ? 1 ਵਜੇ ਕੀ ਨਿਕਲੀ ਵੀ, ਇਬ ਆਈ ਘਰਾਂ।
ਇਹਨੂੰ ਭੁੱਖ ਵੀ ਨਹੀਂ ਲੱਗੀ ਹੈਗੀ, अभी मैगी खाई आके इसने।
बस अभी मैगी का भांडा इसने खाली करा।
ਪਤਾ ਨਹੀਂ ਕਿੱਥੇ ਗਈ ਵੀ ਤੀ ਖੇਲਣ ਐਡੀ ਦੂਰ।
कद्दा हाका मार रहा है, ਤਾਂ ਲੜਾਈ ਪੈ ਰਹੀ थी इसकी। मैंने घर बनाया था, कह रही दिखा, इब कहाँ से दिखाऊं?
दिखा भाई मैंने।
कहाँ से दिखाऊं?
ਢਹਿ ਗਿਆ ਘਰ, ਹੁਣ ਤਾਂ ਦਿਖਣਾ ਹੀ ਨਹੀਂ।
हाँ, ਜਦ ਤੈਨੂੰ ਹਾਕ ਮਾਰਤੇ ਆ तो आई नहीं।
ਜਦ ਆਈ ਨਹੀਂ ਤੂੰ।
पांडा ही ना फिर भी।
कहाँ देखेगी तू घर? ये लट किस तरह ਕੱਢੀ है ਮੂਹਰੇ, फैशन है तेरा ये।
उड़ी भी।
उड़ रही है तेरी उड़े उड़े जुल्फें जाएं, हाँ तेरी उड़े उड़े जुल्फें जाएं।
ਤੋ ਲੋ ਜੀ, ਨਿੰਬੂ ਆਪਾਂ ਨੇ ਕੱਟ ਲਏ ਆ, ਹੁਣ ਆਪਾਂ ਪਾਵਾਂਗੇ ਵਿੱਚ ਸੁੱਕੇ ਮਸਾਲੇ।
ਇੱਧਰ ਹੈਗੇ ਸਾਰੇ ਮਸਾਲੇ। ਉਹ ਉਧਰ ਪਈ, ਕਿਆ ਪਈ? ਮਿਰਚ। ਇੱਧਰ ਕਿਆ ਮੰਮੀ ਉਹ?
ਹਲਦੀ।
हाँ जी, हल्दी हो, नहीं, हल्दी है ਇੱਧਰ ਵਿੱਚ ਮਾ ਡੱਬੇ ਵਾਲੇ।
ਇਹ ਅਜਮੈਣ, ਲੈ ਮੈਂ ਦਿਖਾਨੀ ਹਾਂ ਇੱਕ ਮਿੰਟ। ਤੋ ਲੋ ਜੀ ਫਰੈਂਡਸ, ਆਪਾਂ ਲੱਗੇ ਆ ਅਚਾਰ ਪਾਣ। ਇੱਧਰ ਪੀਪੀ ਹੈ ਨਾ ਮੇਰੀ, ਐਨ ਸਾਫ਼ ਲੈ ਲਈ ਹੈ ਮੈਂ ਭਾਂਡਾ, ਔਰ ਉੱਧਰ ਪਿਆ ਮੇਰਾ ਨਮਕ, ਹਲਦੀ ਹੈ ਮੇਰੇ ਕੋਲ, ਇੱਧਰ ਹੈ ਜੀਰਾ, ਨਾ ਸੌਰੀ, ਜਮੈਣ, ਔਰ ਇੱਧਰ ਹੈ ਸੁੱਕਾ ਧਨੀਆ ਪੀਸਿਆ ਹੋਇਆ, ਔਰ ਇੱਧਰ ਆਪਾਂ ਨੇ ਲਈ ਹੈ ਮਿਰਚ, ਔਰ ਇੱਧਰ ਆਪਣਾ ਗਰਮ ਮਸਾਲਾ, ਜੋ ਕਿ ਸਾਰੀ ਚੀਜ਼ਾਂ ਵਿੱਚ ਪੀਸੀ ਵੀ ਆ ਇਹਦੇ। ਫਿਲਹਾਲ ਆਪਾਂ ਲੱਗਦੇ ਹਾਂ ਜੀ ਅਚਾਰ ਰਲਾਣ, ਹੁਣ ਪਾਉਂਗੇ ਆਪਾਂ ਅਚਾਰ।
सबसे पहले क्या जा रहा?
सबसे पहले जाएगा नमक।
पापा, आवाज घट कर। तो फ्रेंड्स, नमक गया। अब इसके बाद क्या जाएगा, अभी पता नहीं, अभी देखते रहो। बहुत तो है ना नमक?
बहुत है। और अब जाएगा इसमें गरम मसाला।
गरम मसाला थोड़ा सा ही लेंगे हम, ठीक है। इसके बाद क्या जाएगा? इसके बाद तो फ्रेंड्स, जमैन।
बाद बीच में जाएगी जमैन।
क्या जाएगी जी? जमैन। ठीक है फ्रेंड्स, अपने टेस्ट के अकॉर्डिंग कर सकते हो आप।
और इसके बाद में जाएगा सूखा धनिया।
ਇਸ ਤਰ੍ਹਾਂ ਲੱਗ ਰਿਹਾ ਮੰਮਾ, ਜਿਸ ਤਰ੍ਹਾਂ ਆਪਾਂ ਉਹ ਨਹੀਂ ਹੁੰਦੇ ਰੈਸਿਪੀ, ਉਹ ਨਹੀਂ ਇੱਕ ਹੋਰ ਜਿਸ ਤਰ੍ਹਾਂ ਆਪਾਂ ਉਹ ਲਾਵਾਂ, ਦੁਕਾਨਾਂ ਲਾਵਾਂ, उसके अंदर ਲਾਵਾਂ भी पहले।
अब जाएगा इसमें हल्दी।
हाँ जी फ्रेंड्स, अब जाएगी इसमें हल्दी। जैसे टिक्कियाँ नहीं बनाते, उसकी रेसिपी बोलना भी जावेगा, यो भी जावेगा, उस तरह उसकी बना दी अचार की। हल्दी।
और अब रहेगी इसमें मिर्च।
रुक जा आई। हाँ जी, अब जाएगी इसमें मिर्च।
ਫਸਟ ਆਇਆ, ਹੁਣ ਵਰਲਡ ਲੈਵਲ 'ਤੇ ਚਲਿਆ ਗਿਆ। उसकी ਵੀਡੀਓ ਵੂਡੀਓ ਪਾਈ ਹੈ ਉਹਨੇ।
देखो फ्रेंड्स।
ਕਹਿੰਦਾ ਇੱਥੇ ਤੇ ਗਿਆ ਤਾਂ ਆਪਣੇ ਖਰਚੇ ਤੇ ਤਾਂ ਇਹ ਸੁਖਜੀਤ।
अब इसको करेंगे फ्रेंड्स मिक्स। क्या करेंगे? मिक्स।
अब इसको ऐसे मिक्स कर।
ਇਹ ਦੇ।
ਬਾਲਟੀ ਲੈਣੀ ਹੈ ਮੰਨੇ ਤਾਂ ਫਿਰ।
ਇਹ ਦੇ।
ਐਡੀ ਦੂਰ ਬੈਠੇ ਬਾਲਟੀ ਕਿਆ ਲਈ ਜਾਏਗੀ?
ਇਹ ਦੇ, ਇਹ ਹੈ।
ਲੋ ਜੀ, ਆਪਣਾ ਮਟੀਰੀਅਲ ਹੋ ਗਿਆ ਤਿਆਰ ਨਿੰਬੂ ਦਾ ਅਚਾਰ। ਹੁਣ ਆਪਾਂ ਇੱਕ ਸੁੱਕਾ ਜਿਹਾ ਭਾਂਡਾ ਲੈ ਲਿਆ, ਇਹਦੇ ਵਿੱਚ ਪਾਵਾਂਗੇ। ਉਹ ਦੂਏ ਵਿੱਚ ਪਾ ਕੇ ਦੇਖਾਂ ਪੀਪੀ ਕੇ ਵਿੱਚ ਜੇ ਆ ਗਿਆ ਛੋਟੀ ਮਾਈ, ਪਰ ਆਣੇਗਾ ਨਹੀਂ, ਓਵਰ ਹੋਏਗਾ। 2-3 ਦਿਨਾਂ ਬਾਅਦ ਹੇਠਾਂ ਨੂੰ ਹੋ ਜਾਏਗਾ ਨਾ, ਫਿਰ ਚੇਂਜ ਕਰ ਦਾਂਗੀ ਮੈਂ, ਫਿਰ ਇਸ ਅੰਬ ਦਾ ਪੈ ਜਾਏਗਾ। ਇੰਨੇ ਖੁੱਲੇ ਭਾਂਡੇ ਮੈਂ ਹੀ ਠੀਕ ਹੈ। ਤੋ ਲੋ ਜੀ, ਨਿੰਬੂ ਦਾ ਅਚਾਰ ਆਪਾਂ ਨੇ ਪਾ ਲਿਆ ਇੱਕ ਭਾਂਡੇ ਕੇ ਵਿੱਚ, ਔਰ ਇਹ ਬਣ ਜਾਣਾ ਜੀ 8-10 ਦਿਨਾਂ ਤੱਕ, ਯਾਨੀ ਆਪਾਂ ਨੂੰ 4-5 ਦਿਨ ਡੇਲੀ ਧੁੱਪ ਲਵਾਣੀ ਹੈ। 1 ਘੰਟਾ ਧੁੱਪ ਲਵਾ ਦਿਓ ਇਸ ਨੂੰ ਔਰ ਹਿਲਾਉਂਦੇ ਰਹੋ ਬਸ ਡੇਲੀ। ਜੇ ਤੁਸੀਂ ਹਿਲਾਉਂਗੇ, ਜਿੰਨਾ ਹਿਲਾਉਂਗੇ ਓਨਾ ਅਚਾਰ ਵਧੀਆ ਰਹੂਗਾ ਔਰ ਖਰਾਬ ਨਹੀਂ ਹੋਣੇਗਾ ਔਰ ਗਲੂਗਾ ਛੇਤੀ, ਹੈ ਨਾ। ਮਤਲਬ ਤੁਸੀਂ ਹਿਲਾਉਂਦੇ ਰਹਿਣਾ ਇਸ ਨੂੰ ਔਰ ਧੁੱਪ ਲਵਾਣੀ ਹੈ 4-5 ਦਿਨ। ਤੇ ਹੁਣ ਆਪਾਂ ਕਰ ਦਿੰਨੇ ਆ ਜੀ ਭਾਂਡੇ ਨੂੰ ਬੰਦ, ਰੱਖ ਦਿੰਨੇ ਆ ਸਾਈਡ ਦੇ ਵਿੱਚ।
तो लो जी, ਅਚਾਰ ਪਾ ਕੇ ਅਸੀਂ ਆ ਗਏ ਕੋਠੇ ਪਰ, ਭਵਜੋਤ ਕੇ ਪਾਪਾ ਮੇਰੇ ਨਾਲ ਔਰ ਮੈਂ ਵੀ ਹਾਂ। ਤੇ ਮੈਂ ਲੱਗੀ ਹਾਂ ਜੀ ਅਰਬੀਆਂ ਕੱਟਣ, ਕਿਉਂਕਿ ਅੱਜ ਅਸੀਂ ਅਰਬੀਆਂ ਬਣਾਉਣੀਆਂ। ਤੁਹਾਨੂੰ ਕਿਹਾ ਤਾਂ ਨਾ ਕਿ ਭਵਜੋਤ ਕੇ ਪਾਪਾ ਆਪਣੀ ਪਸੰਦ ਲੈ ਕੇ ਆਉਂਗੇ ਅਰਬੀਆਂ। ਫਿਲਹਾਲ ਅੱਜ ਭਵਜੋਤ ਕੇ ਪਾਪਾ ਕੀ ਪਸੰਦ ਦਾ ਖਾਣਾ ਬਣੇਗਾ, ਅਰਬੀਆਂ ਕੀ ਸਬਜ਼ੀ। ਔਰ ਸੁੱਕੀ ਖਾਣੀ ਹੈ ਬਿਲਕੁਲ ਕਿ ਮਾੜੀ ਜੀ ਰਸਮੀ ਸੀ? ਰਸਮੀ ਸੀ ਜੀ ਠੀਕ ਲਗਾ ਮਾੜੀ ਜੀ, ਮਤਲਬ ਜ਼ਿਆਦਾ ਪਾਣੀ ਨਾ ਹੋ।
ਜੈਸੀ ਮਰਜ਼ੀ ਬਣਾ ਲਓ।
ਸੁੱਕੀ ਜੀ ਨਹੀਂ ਵਧੀਆ ਲੱਗਦੀ ਜ਼ਿਆਦਾ। ਤੇ ਲੋ ਜੀ, ਆਪਾਂ ਹੁਣ ਕੱਟਣ ਲੱਗੇ ਹਾਂ ਅਰਬੀਆਂ ਔਰ ਮੈਂ ਵੀ ਕੱਟ ਰਹੀ ਹਾਂ ਅਰਬੀਆਂ। ਫਿਰ ਆਪਾਂ ਅਰਬੀਆਂ ਕੱਟ ਕੇ ਹੇਠਾਂ ਉਤਰ ਕੇ ਲਾਉਂਗੇ ਤੜਕੇ ਛੜਕੇ। ਔਰ ਥੋੜਾ ਜਿਹਾ ਕੈਮਰਾ ਕਰ ਲਈਏ ਸਾਫ਼ ਆਪਾਂ। ਤੇ ਚਲੋ ਜੀ, ਕਰਦੇ ਹਾਂ ਜੀ, ਅਰਬੀਆਂ ਕੱਟੀਏ ਪਹਿਲਾਂ ਆਪਾਂ। ਕਈ ਵਾਰ ਗਲ ਜਾ ਲਸਣ। तो फिलहाल लहसुन छील रहे थे बैठे भवजोत के पापा और ਮੈਂ ਕੱਟੂੰਗੀ ਅਰਬੀਆਂ, ਜੋ ਕਿ ਧੋ ਕੇ ਰੱਖ ਦੀਆਂ ਤੀਆਂ ਮੈਂ। ਕੱਟੀਏ ਆਪਾਂ। ਤੋ ਲੋ ਜੀ, ਜਸਟ ਆਪਾਂ ਆ ਗਏ ਹੇਠਾਂ ਹੁਣ। ਤੇ ਹੁਣ ਤਿਆਰੀ ਕਰਦੇ ਹਾਂ ਆਪਾਂ ਸਬਜ਼ੀ ਕੀ, ਕਿਉਂਕਿ ਮੈਂ ਬਣਾਣੀ ਆ ਅਰਬੀ। ਫਿਲਹਾਲ ਆਪਾਂ ਕਰਦੇ ਹਾਂ ਗ੍ਰਾਈਂਡ। ਮਿਕਸੀ ਚੱਕ ਲਈ ਆ ਮੈਂ। ਲੋ ਜੀ, ਕੱਟੀਏ ਪਿਆਜ਼ ਪੂਜ। ਤੋ ਲੋ ਜੀ, ਜਸਟ ਕੜਾਹੀ ਧਰ ਲਈ ਆਪਾਂ ਨੇ, ਮਸਾਲਾ ਵੀ ਰੈਡੀ ਹੈ ਔਰ ਸਾਰਾ ਸਮਾਨ ਰੈਡੀ ਹੈ। ਇੱਧਰ ਲਿਆ ਆਪਾਂ ਨੇ ਤੇਲ ਤੜਕੇ ਲਈ ਔਰ ਇੱਧਰ ਹੈ ਜੀ ਸੁੱਕੇ ਮਸਾਲੇ, ਕੜੀ ਪੱਤਾ, ਜਮੈਣ ਔਰ ਜੀਰਾ। ਜੀਰਾ ਘੱਟ ਮੈਂ ਤਾਂ ਲਿਆ ਕਿਉਂਕਿ ਸੁੱਕਾ ਮਸਾਲਾ ਜਿਹੜਾ ਪੀਸਿਆ ਹੋਇਆ ਨਾ, ਇਹਦੇ ਵਿੱਚ ਸਾਰੀ ਚੀਜ਼ ਮੌਜੂਦ ਹੈ। ਇਸ ਕਰਕੇ ਮੈਂ ਥੋੜਾ ਜਿਹਾ ਟੇਸਟ ਕੇ ਲਈ ਹਲਕਾ ਜਿਹਾ ਜੀਰਾ ਲਿਆ। ਕੜੀ ਪੱਤਾ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ ਸਬਜ਼ੀ ਦੇ ਵਿੱਚ। ਤੇ ਫਿਲਹਾਲ ਹੁਣ ਆਪਾਂ ਲਾਉਂਦੇ ਆ ਤੜਕੇ ਔਰ ਇੱਧਰ ਆਪਣੀ ਅਰਬੀ ਹੈ। ਤੇ ਲੋ ਜੀ, ਬਣਾਈਏ ਫਿਰ ਆਪਾਂ। ਲੋ ਜੀ, ਪਹਿਲਾਂ ਆਪਾਂ ਤੇਲ ਪਾਈਏ। ਲੋ ਜੀ, ਤੇਲ ਗਰਮ ਹੋ ਗਿਆ। ਆਪਾਂ ਸਭ ਤੋਂ ਪਹਿਲਾਂ ਸੁੱਕੇ ਮਸਾਲੇ ਪਾਵਾਂਗੇ, ਜੋ ਕਿ ਮੈਂ ਲਏ ਆ ਕੜੀ ਪੱਤਾ, ਜੀਰਾ ਔਰ ਜਮੈਣ। ਤੇ ਕੜੀ ਪੱਤੇ ਦਾ ਨਾ ਹਰੇਕ ਸਬਜ਼ੀ ਦੇ ਵਿੱਚ ਅਲੱਗ ਹੀ ਆਪਣਾ ਟੇਸਟ ਹੁੰਦਾ ਹੈ। ਕੜੀ ਪੱਤਾ ਜ਼ਰੂਰ ਪਾਉਣਾ ਚਾਹੀਦਾ। ਲੋ ਜੀ, ਆਪਣੀ ਟੇਸਟ ਕੇ ਅਨੁਸਾਰ ਆਪਾਂ ਹੁਣ ਵਿੱਚ ਪਾਵਾਂਗੇ ਨੂਣ ਮਿਰਚ, ਹਨਾ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਨਮਕ। ਤੇ ਹਲਦੀ ਲੈ ਲਓ।
ਹੁਣ ਪਾਵਾਂਗੇ ਆਪਾਂ ਗਰਮ ਮਸਾਲਾ ਵਿੱਚ। ਮਸਾਲੇ ਸਾਰੇ ਪਾਏ ਵੇ ਹੋਣ ਨਾ ਸਬਜ਼ੀ ਤਾਂ ਵਧੀਆ ਬਣਦੀ ਹੈ। ਤੇ ਇਹ ਹੈ ਸੁੱਕਾ ਧਨੀਆ, ਜੋ ਕਿ ਮੈਂ ਅੱਜ ਤਾਜ਼ਾ ਤਾਜ਼ਾ ਫਰੈਸ਼ ਪੀਸਿਆ ਹੈ। ਇਹਦਾ ਟੇਸਟ ਵੀ ਆਪਣਾ ਅਲੱਗ ਹੀ ਆਂਦਾ ਹੈ। ਤੇ ਹੁਣ ਆਪਾਂ ਲਵਾਂਗੇ ਵਿੱਚ, ਸੋਰੀ, ਚੀਜ਼ ਤਾਂ ਸਾਰੀ ਪੂਰੀ ਹੋ ਗਈ। ਹੁਣ ਆਪਾਂ ਲਵਾਂਗੇ ਵਿੱਚ ਰੈੱਡ ਮਿਰਚ, ਜੋ ਕਿ ਕਲਰ ਕਰਦੀ ਹੈ ਥੋੜਾ ਸਾ। ਲੋ ਜੀ, ਇਹ ਹੈ ਰੈੱਡ ਮਿਰਚੀ, ਜੋ ਕਿ ਕਲਰ ਆਪਣਾ ਹੀ ਫਲੇਵਰ ਹੁੰਦਾ ਕਲਰ ਦਾ, ਇਹਨੇ ਰੈੱਡ ਸਬਜ਼ੀ ਕਰ ਦੇਣੀ ਹੈ। ਲੋ ਜੀ, ਇਹ ਮਸਾਲਾ ਭੁੰਨਿਆ ਜਾਊਗਾ 10-15 ਮਿੰਟ ਤੱਕ, ਹਨਾ? 10-15 ਮਿੰਟ ਤੱਕ ਜਦੋਂ ਮਸਾਲਾ ਭੁੰਨਿਆ ਜਾਊਗਾ ਚੰਗੀ ਤਰ੍ਹਾਂ, ਫਿਰ ਆਪਾਂ ਵਿੱਚ ਸਮਾਨ ਪਾਵਾਂਗੇ ਬਾਕੀ ਦਾ, ਜੋ ਕਿ ਵੀ ਸਿਰਫ ਅਰਬੀਆਂ ਹੀ ਪਾਣੀਆਂ, ਬਾਕੀ ਆਪਾਂ ਸਮਾਨ ਢੱਕ ਦਿੰਨੇ ਆ। ਅਰਬੀਆਂ ਹੀ ਪਾਣੀਆਂ ਹੁਣ ਆਪਾਂ ਨੇ ਵਿੱਚ। ਤੋ ਲੋ ਜੀ, ਮਸਾਲਾ ਭੁੰਨਿਆ ਗਿਆ ਤਾ ਔਰ ਆਪਾਂ ਨੇ ਵਿੱਚ ਅਰਬੀਆਂ ਪਾਤੀਆਂ ਔਰ ਥੋੜੀ ਜਿਹੀ ਗ੍ਰੇਵੀ ਵਾਲੀ ਅਰਬੀਆਂ ਬਣਾਵਾਂਗੇ, ਕਿਉਂਕਿ ਬਣਦੇ ਬਣਦੇ ਨਾ ਇਹ ਗ੍ਰੇਵੀ ਗਾੜ੍ਹੀ ਹੋ ਜਾਣੀ ਹੈ। ਫਿਲਹਾਲ ਮੈਂ ਪਹਿਲਾਂ ਜ਼ਿਆਦਾ ਹੀ ਪਾਣੀ ਰੱਖਿਆ, ਕਿਉਂਕਿ ਜਿਉਂ ਜਿਉਂ ਇਹ ਬਣੂਗੀ ਆ ਨਾ, ਇਹ ਗਾੜ੍ਹੀ ਹੁੰਦੀ ਜਾਊਗੀ ਸਬਜ਼ੀ। ਤੇ ਫਿਲਹਾਲ ਆਪਣੀ ਅਰਬੀਆਂ ਦੀ ਸਬਜ਼ੀ ਇੰਨੇ ਬਣੂਗੀ, ਇੰਨੇ ਆਪਾਂ ਥੋੜੀ ਦੇਰ ਰੈਸਟ ਕਰਦੇ ਹਾਂ ਜਾਂ ਕੋਠੇ ਤੇ ਘੁੰਮ ਕੇ ਆਨੇ ਆ। ਢੱਕ ਦੋ। ਤੋ ਜਸਟ ਸਬਜ਼ੀ ਬਣਾ ਕੇ ਹੁਣ ਚੱਲੀ ਆ ਮੈਂ ਕੋਠੇ ਤੇ, ਥੋੜੀ ਦੇਰ ਆਪਾਂ ਘੁੰਮ ਕੇ ਆਈਏ। ਸੋਰੀ, ਸਬਜ਼ੀ ਮੈਂ ਧਰੀ ਹੈ, ਗੈਸ ਘੱਟ ਕਰਕੇ ਆਈ ਹਾਂ, ਫਲੇਮ ਲੋ ਤੇ ਸਬਜ਼ੀ। और बच्चे खेल रहे हैं इधर। ये क्या हो रहा? ये वीडियो बना रही है। हाँ, मैं पीछे ही है। हाँ, ਗੱਡੀ है ये थी ਗੱਡੀ। ਹਵਾ ਤਾਂ ਲੱਗ ਰਹੀ, ਹਵਾ ਹੈ ਮਾੜੀ ਜੀ। तो फिलहाल ਆਪਾਂ ਬੈਠਦੇ ਆਂ ਉਰੇ। इनकी वीडियो बना रही है मैं, <laughs> ये खुद वीडियो शूट कर रही हैं। ਲੋ ਜੀ, ਸਾਹ ਚੜ੍ਹ ਗਿਆ ਮੈਨੂੰ ਆਂਦੀ ਆਂਦੀ ਨੂੰ। ਬਾਬਾ ਜੀ ਵੀ ਬੋਲਣੇ ਵਾਲੇ ਆ ਬਸ। तो ਫਿਲਹਾਲ ਮੈਂ ਬਣਾਈ ਹੈ ਜੀ ਸਬਜ਼ੀ, ਤੁਹਾਨੂੰ ਪਤਾ ਹੀ ਹੈ, ਗੋਂਗਟੀਆਂ, ਗੋਗਟੀਆਂ ਕਹਿੰਦੇ ਆ, ਅਰਬੀਆਂ, ਹਨਾ, ਅਰਬੀਆਂ ਦੀ। ਔਰ ਫਿਲਹਾਲ ਅਰਬੀਆਂ ਦੀ ਸਬਜ਼ੀ ਬਣਾ ਕੇ ਮੈਂ ਕੋਠੇ ਤੇ ਆਈ ਹਾਂ। ਔਰ ਭਵਜੋਤ, ਰੂਪੈਂਜਲ ਕਹਾਂ? ਹਾਏ, ਜਿੱਥੇ ਮੈਂ ਬੈਠਦੀ ਹਾਂ।
मेरा घर है, पीछे हटो।
फिर मेरा घर कौन सा है?
वो।
ਦੇਖ ਲੋ, ਮੈਨੂੰ ਕਹਿੰਦੀ ਪਰਾਂ ਹੋ ਜਾ, ਮੇਰਾ ਘਰ ਹੈ। मैं कहाँ पे जाऊँ? ठीक है बेटा, लो अपना घर संभालो। ਅੱਛਾ, ਇਹ ਤੈਨੇ ਘਰ ਪਾਇਆ ਵਾ ਆਪਣਾ। ਲੈ, ਮੈਨੂੰ ਕਹਿੰਦੀ ਮੇਰੇ ਘਰ ਤੇ ਚਲੀ ਜਾਓ। ਫਿਲਹਾਲ ਜੋਤ ਹੈ ਸਾਹਮਣੇ, ਜੋਤ खेल रही है। हाँ।
मेरी बात सुनो, बाद में सुनना। Hello friends.
<laughs> ये कोई सीक्रेट है, बाद में बताएगी। तो जस्ट बाबा जी का भी टाइम हो गया बोलने ਦਾ, मतलब ਪਾਠ ਕਰਨੇ ਦਾ, ਹਨਾ। 7 ਵੱਜ ਗਏ ਆ, 7, 7:15 ਵਜੇ ਬਾਬਾ ਜੀ ਪਾਠ ਕਰਦੇ ਹੁੰਦੇ ਆ। ਤੇ ਫਿਲਹਾਲ ਆਪਾਂ ਉਸ ਟਾਈਮ ਵੀਡੀਓ the and ਕਰੂੰਗੇ। ਬਾਬਾ ਜੀ ਦਾ ਪਾਠ ਜ਼ਰੂਰ ਸੁਣਾਵਾਂਗੇ ਤੁਹਾਨੂੰ। ਔਰ ਅੱਜ ਮੈਂ ਬਣਾਇਆ ਨਿੰਬੂ ਦਾ ਅਚਾਰ। ਨਿੰਬੂ ਦਾ ਅਚਾਰ ਦੇਖਦੀ ਆ, ਹਫਤੇ ਕੇ ਵਿੱਚ ਬਣ ਜਾਣਾ। ਰੋਜ਼ ਹਿਲਾਉਂਦੇ ਰਹੋ ਉਹਨੂੰ ਔਰ 1 ਘੰਟੇ ਕੀ ਧੁੱਪ ਲਵਾਉਣੀ ਆਪਾਂ ਨੇ ਡੇਲੀ। ਤੇ ਦੇਖਦੇ ਆ ਫਿਰ ਕਿੱਦਾਂ ਦਾ ਬਣਦਾ ਹੈ, ਹਨਾ। ਤੇ ਦਾਦੀ ਮਾਂ ਦੇ ਨੁਸਖੇ ਹੈ। और फिलहाल बच्चे मेरे कोठे पर खेल रहे हैं, मस्ती मार रहे हैं।
ਹੁਣ क्या है? किस चीज़ की सब्जी? लो जी, बच्चा की पता नहीं क्या। ठीक है, हाँ, ਘੱਟ ਕਰ ਆਈ ਫਲੇਮ ਮੈਂ। ਸਬਜ਼ੀ ਤਾਂ ਬਣਾਤੀ, ਬਸ ਰੋਟੀ ਪਕਾਣੀ ਹੈ, ਫਿਰ ਉਸ ਤੋਂ ਬਾਅਦ ਰੋਟੀ ਪਕਾਉਂਗੀ ਹੇਠਾਂ ਉਤਰ ਕੇ। ਮੌਸਮ ਠੰਡਾ ਅੱਜ, ਹਵਾ ਚੱਲ ਰਹੀ ਹੈ ਵਾਕਈ। ਚ ਬਾਰਿਸ਼ ਸ਼ੁਰੂ ਹੋ ਗਈ ਹੈ ਜੀ, ਬੂੰਦਾਬਾਂਦੀ ਆ ਗਈ ਹੈ, ਕਣੀਆਂ ਆ ਗਈਆਂ। ਆਪਾਂ ਵੀ ਚੱਲਦੇ ਆਂ ਹੇਠਾਂ, ਬਾਬਾ ਜੀ ਵੀ ਪਾਠ ਕਰਨ ਵਾਲੇ ਆ। ਲੋ ਜੀ, ਕਣੀਆਂ ਆ ਗਈਆਂ ਤੇ ਚੱਲਦੇ ਆਂ ਜੀ ਹੇਠਾਂ, ਦੇਖਦੇ ਆਂ। ਸਬਜ਼ੀ ਵੀ ਮੈਂ ਧਰ ਕੇ ਆਈ ਵੀ ਹੈ ਵੀ ਬਣੀ ਹੈ ਜਾਂ ਨਹੀਂ ਬਣੀ ਹੈ। ਫਿਲਹਾਲ ਬਾਰਿਸ਼ ਆ ਗਈ ਹੈ। ਲੋ ਜੀ, ਬਾਰਿਸ਼ ਆ ਗਈ ਹੈ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ ਔਰ ਮੇਰੀ ਧਰੀ ਵੀ ਹੈ ਜੀ ਸਬਜ਼ੀ। ਸਬਜ਼ੀ ਫਿਲਹਾਲ ਰਿੱਝ ਰਹੀ ਹੈ ਤੇ ਸਬਜ਼ੀ ਇੰਨੇ ਬਣੂਗੀ, ਇੰਨੇ ਆਪਾਂ ਇੱਕ ਪਾਸੇ ਬਣਾਉਂਗੇ ਰੋਟੀ। ਤੇ ਸ਼ਾਮ ਦਾ ਡਿਨਰ ਆਪਣਾ ਅੱਜ ਅਰਬੀਆਂ ਦੀ ਸਬਜ਼ੀ ਔਰ ਰੋਟੀ ਹੈ ਜੀ ਸਿੰਪਲ ਤੇ ਸਲਾਦ ਹੈ, ਹਨਾ। ਤੇ ਚਲੋ ਜੀ, ਕਰਦੇ ਹਾਂ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ ਵੀਡੀਓ। ਤੇ ਲੋ ਜੀ, ਦੇਖੋ ਬਾਰਿਸ਼ ਹੋ ਗਈ ਹੈ, ਹਲਕੀ ਹਲਕੀ ਬੂੰਦਾਬਾਂਦੀ ਹੋ ਗਈ। ਤੇ ਚਲੋ ਜੀ, ਬਾਏ, ਟੇਕ ਕੇਅਰ, ਹਨਾ। ਫੇਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।